ਹਾਂਜੀ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਅੱਜ ਹੈ ਜੀ 24 ਜੂਨ, ਦਿਨ ਸੋਮਵਾਰ। ਔਰ ਕੱਲ੍ਹ ਮੈਂ ਬਣਾਈ ਨਹੀਂ ਵੀਡੀਓ, ਕਾਹਤੇ ਨਹੀਂ ਬਣਾਈ? ਉਹੀ ਨਹੀਂ ਬਣਾਈ। ਹਾਂ, ਅੱਜ ਮੈਂ ਗੱਲ ਕਰ ਰਹੀ ਸੀ ਵੀ ਕਈ ਵਾਰ ਜਿਹੜੀ ਗੱਲ ਬੇਨਤੀ ਕਰਕੇ ਨਹੀਂ ਪੋਸੀਬਲ ਹੁੰਦੀ, ਜਿਹੜੀ ਗੱਲ ਰੋਅਬ ਮਾਰ ਕੇ ਨਹੀਂ ਪੋਸੀਬਲ ਹੁੰਦੀ, ਉਹ ਹਾਸੋ ਹੀਣੀ, ਮਤਲਬ ਮਾੜਾ ਜਿਹਾ ਹਿਊਮਰ ਪੈਦਾ ਕਰ ਦੋ ਗੱਲ 'ਚ ਤਾਂ ਈਜ਼ੀਲੀ ਪੋਸੀਬਲ ਹੋ ਜਾਂਦੀ ਹੁੰਦੀ ਹੈ। ਜਾਂ ਮਤਲਬ ਜੇ ਇਹਨੂੰ ਦੂਈ ਤਰ੍ਹਾਂ ਵੀ ਇੱਦਾਂ ਕਿਹਾ ਜਾਵੇ ਕਿ ਜਿੱਥੇ ਮਜ਼ਾਕ ਮਜ਼ਾਕ 'ਚ ਨੋਰਮਲ ਸੀਰੀਅਸ ਗੱਲ ਹੋ ਜਾਵੇ ਤਾਂ ਕਈ ਵਾਰ ਉਹ ਚੀਜ਼ ਬੈਟਰ ਰਹਿੰਦੀ ਹੁੰਦੀ ਹੈ। ਹੁਣ ਪਤਾ ਨਹੀਂ ਮੈਂ ਕਿੰਨਾ ਕੁ ਸਮਝਾ ਪਾ ਰਿਹਾ ਨਹੀਂ ਕਿ ਹਾਂ, ਚਲੋ ਐਗਜ਼ਾਮਪਲ ਲੈ ਲਓ, ਜਿੱਦਾਂ ਮੈਂ ਡਰਾਈਵਿੰਗ ਟੈਸਟ ਦਿੱਤਾ ਤਾ, ਹੁਣ ਇਹ ਡਰਾਈਵਿੰਗ ਵਾਲੇ ਨਾ ਦੇਖ ਲਵੇ ਭਾਈ, ਕਿਤੇ ਮੇਰਾ ਲਾਇਸੈਂਸ ਕੈਂਸਲ ਕਰ ਦੇ। ਇਹ ਯਾਰ, ਮੇਰੇ ਤਾਂ ਕੋਈ, ਮੈਂ ਹੀ ਤਾਂ ਦੇਖਦਾ, ਮੈਂ ਵੀ ਨਹੀਂ ਦੇਖਦਾ ਆਪਣੀ ਵੀਡੀਓ, ਡਰਾਈਵਿੰਗ ਵਾਲੇ ਕਿੱਥੇ ਦੇਖੂ। ਤਾਂ ਉਹ 'ਚ ਇੱਦਾਂ ਸੀਗਾ ਕਿ ਚਲ ਇੱਦਾਂ ਕਿ ਮੇਰਾ ਆੜੀ ਦਾ ਬਈ, ਮੇਰਾ ਆੜੀ ਦਾ ਤਾਂ ਉਹ ਮੈਂ ਉਹਦੇ ਨਾਲ ਗਿਆ, ਉਹਦਾ ਡਰਾਈਵਿੰਗ ਟੈਸਟ ਤਾ, ਅਤੇ ਉਹ ਡਰਾਈਵਿੰਗ ਟੈਸਟ 'ਚ ਫੇਲ ਹੋ ਗਿਆ, ਠੀਕ ਹੈ, ਅਤੇ ਹੱਫਲ ਗਿਆ। ਇੱਦਾਂ ਨਹੀਂ ਕਿ ਉਹਨੂੰ ਆਉਂਦੀ ਨਹੀਂ ਸੀ, ਆਉਂਦੀ ਸੀ, ਪਰ ਉਹ ਹੱਫਲ ਗਿਆ। ਤਾਂ ਜੋ ਮੈਮ ਬੈਠੇ ਤੇ ਅਪਰੂਵਲ ਕਰਨੇ ਵਾਲੇ, ਤਾਂ ਉਹ ਕਹਿੰਦੇ ਵੀ ਤੂੰ ਫੇਲ ਆ। ਅਤੇ ਉਹ ਮੁੰਡਾ ਕਹਿੰਦਾ ਵੀ ਯਾਰ, ਉੱਥੇ ਉਹਨੇ ਬੜੀ ਵਧੀਆ ਗੱਲ ਕਰੀ। ਉਹਨੇ ਮੈਡਮ ਨਾਲ ਹਾਸੇ ਮਜ਼ਾਕ ਵੀ, ਮੈਡਮ ਦੇਖ ਲਓ ਪਲੀਜ਼, ਜਿੱਦਾਂ ਵੀ ਮੇਰੇ ਡੈਡੀ ਨੇ ਕਹਿਣਾ ਵੀ ਜੇ ਤੂੰ ਇੱਦਾਂ ਘਰ ਵੜਿਆ ਤਾਂ ਵੀ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਕਿੱਦਾਂ ਤੂੰ ਗੱਡੀ ਚਲਾਉਂਦਾ ਏ, ਔਰ ਵੀ ਇੰਨੇ ਸਾਲ ਹੋ ਗਏ ਤੈਨੂੰ ਗੱਡੀ ਦਿੱਤੀ ਨੂੰ, ਪਰ ਤੂੰ ਲਾਇਸੈਂਸ ਦਾ ਕੁਆਲੀਫਾਈ ਕਰਨੀ ਹੈ, ਹੱਫਲ ਕੇ ਆ ਗਿਆ। ਉਹ ਮੈਨੂੰ ਗੱਡੀ ਵੀ ਨਹੀਂ ਚਲਾਉਂਦਾ ਇਹ ਕਰਨੀ। ਤਾਂ ਉਹ ਮੈਡਮ ਥੋੜ੍ਹੇ ਜਿਹੇ ਨੋਰਮਲ ਹਾਸੀ ਵਾਲੇ ਮੂਡ 'ਚ ਆ ਗਏ ਅਤੇ ਉਹਨਾਂ ਨੇ ਉਹਨੂੰ ਪਾਸ ਕਰਤਾ ਅੱਗੇ। ਔਰ ਤਾਂ ਉੱਥੇ ਨਹੀਂ, ਜੇ ਆਮ ਕੋਈ ਗੱਲਬਾਤ ਹੁੰਦੀ, ਉਹਨੂੰ ਚੱਕਰ ਕੱਟਣੇ ਪੈਣੇ ਤੇ ਫਾਲਤੂ, ਔਰ ਦੁਬਾਰਾ ਆਉਣਾ ਪੈਣਾ ਤਾ, ਜਾਂ ਨਹੀਂ ਤਾਂ ਅਦਰਵਾਈਜ਼ ਇੱਦਾਂ ਹੋਣਾ ਤਾ ਕਿ ਉਹ ਫੇਲ ਹੋ ਜਾਂਦਾ ਅਤੇ ਉਹ ਐਜ਼ it is ਘਰ ਮੁੜ ਆਉਂਦਾ। ਪਰ ਉਹਨੇ ਚੂਜ਼ ਕੀਤਾ ਕਿ ਵੀ ਦੇਖਿਆ ਜਾਵੇ ਜੇ ਗੱਲ ਬਣਦੀ ਹੈ ਤੇ ਸਿਰਫ ਗੱਲਬਾਤ ਨਾਲ, ਮਤਲਬ ਗੱਲਬਾਤ ਕਰਨ ਦਾ ਢੰਗ ਆਉਣਾ ਚਾਹੀਦਾ ਬੰਦੇ ਨੂੰ, ਬਾਕੀ ਸਭ ਕੁਛ ਈਜ਼ੀ ਹੋ ਜਾਂਦਾ ਹੈ। ਇੱਦਾਂ ਹੀ ਬਾਰਗੇਨਿੰਗ ਵਿੱਚ ਹੁੰਦਾ ਹੈ, ਇੱਦਾਂ ਹੀ ਨੈਗੋਸੀਏਸ਼ਨ ਬਿਜ਼ਨਸ 'ਚ ਜੋ ਕਰਦੇ ਨੈਗੋਸੀਏਸ਼ਨ ਉੱਦਾਂ ਹੁੰਦਾ ਹੈ, ਇੱਦਾਂ ਹੀ ਯਾਰੀ ਦੋਸਤ ਬਣਦੇ ਆ, ਇੱਦਾਂ ਹੀ ਪਿਆਰ ਮੁਹੱਬਤਾਂ ਵੀ ਪੈਂਦੀਆਂ ਏ, ਜਿਵੇਂ ਆਪਾਂ ਡੇਲੀ ਬੇਸਿਸ 'ਤੇ ਦੇਖਦੇ ਹਾਂ। ਬਟ ਗੱਲਬਾਤ ਕਰਨ ਦਾ ਢੰਗ ਮੋਸਟ ਇੰਪੋਰਟੈਂਟ ਹੁੰਦਾ। ਅਤੇ ਇੱਥੇ ਮੈਨੂੰ ਇਹ ਸਮਝ ਆ ਰਿਹਾ ਕਿ ਜੇ ਮੈਂ ਗੱਲਬਾਤ ਚੰਗੀ ਤਰ੍ਹਾਂ ਕਰਨੀ ਆਵੇ ਮੈਨੂੰ, ਤਾਂ ਮੈਂ ਆਪਣੀ ਲਾਈਫ ਨੂੰ ਕਿਤੇ ਨਾ ਕਿਤੇ ਈਜ਼ੀ ਕਰ ਸਕਦਾ ਹੈ ਤੇ ਬੈਟਰ ਵੀ। ਹਾਂ, ਇੰਨਾ ਕੁ ਹੀ ਸੀ। ਬਾਕੀ ਐਗਜ਼ੈਕਟ ਤਾਂ ਮੈਂ ਪੁਆਇੰਟ ਸਮਝਾਉਣੇ ਤੇ ਰਿਹਾ, ਸਮਝਾ ਨਹੀਂ ਪਾ ਰਿਹਾ ਮੇਰੇ ਹਿਸਾਬ ਨਾਲ, ਬਟ ਓਵਰਆਲ ਮੈਂ ਸਮਝ ਗਿਆ ਤਾ ਇਹ ਕਿ ਹਿਊਮਰ ਨੂੰ ਲੈ ਕੇ ਆਓ ਆਪਣੀ ਗੱਲਬਾਤ 'ਚ, ਹੱਸੋ, ਹਾਸੇ ਬਣੋ ਤੇ ਉਹਦਾ ਸਹੀ ਯੂਜ਼ ਕਰੋ। ਅੱਛਾ ਪੁਆਇੰਟ ਠੀਕ ਹੈ ਜੀ। ਅੱਜ ਵਾਸਤੇ ਇੰਨਾ ਹੀ। ਅਸੀਂ ਕਿ 24 ਜੂਨ 2024, ਦਿਨ ਸੋਮਵਾਰ।